ਮੇਰਾ ਨਾਮ ਹੈ ਦਵਿੰਦਰ ਸਿੰਘ ਪਿਸ਼ੌਰ।
ਸਰੇਆਮ ਵੱਢ ਕੇ ਜਾਂਦੇ ਨੇ ਜਾ ਸਕਦੇ।
ਜਿਹੜਾ ਅੱਜ ਇਹ ਚੱਲ ਰਿਹਾ ਸਾਰਾ ਸਿਸਟਮ, ਮੇਰੇ ਖਿਆਲ ਦੇ ਵਿੱਚ ਪੰਜਾਬ ਦਾ ਬੱਚਾ ਬੱਚਾ ਕਿ ਬਿਜਲੀ ਬੋਰਡ ਦੇ ਜਿਹੜੇ ਹਾਲਾਤ ਨੇ ਕਰਮਚਾਰੀਆਂ ਦੇ, ਉਹ ਬਹੁਤ ਹੀ ਨਾਜ਼ੁਕ ਨੇ, ਕਿਉਂਕਿ ਸਾਡੇ ਤੇ ਵਰਕਲੋਡ ਇੰਨਾ ਹੈ, ਅਸੀਂ ਪਿੱਟ ਪਿੱਟ ਕੇ ਮਰ ਗਏ। ਸਰਕਾਰ ਤੇ ਮੈਨੇਜਮੈਂਟ ਨੂੰ ਵੀ ਭਰਤੀ ਕੀਤੀ ਜਾਵੇ। ਲੱਖਾਂ ਬੇਰੁਜ਼ਗਾਰ ਨੌਜਵਾਨ ਤੁਰਿਆ ਫਿਰਦਾ ਹੈ, ਉਹਨਾਂ ਨੂੰ ਭਰਤੀ ਕਿਉਂ ਨਹੀਂ ਕਰ ਰਹੇ? ਅਸੀਂ ਬਹੁਤ ਥੋੜ੍ਹੇ ਮੁਲਾਜ਼ਮ ਸੌ ਪਰਸੈਂਟ ਆਪਣਾ ਦੇ ਕੇ, ਉਸ ਤੋਂ ਬਾਅਦ ਅਬਵ ਸਮਾਂ ਦੇ ਕੇ ਇਸ ਸਿਸਟਮ ਨੂੰ ਚਲਾ ਰਿਹਾ। ਜਿਹੜਾ ਅਦਾਰਾ ਹੈ ਸਾਡਾ, ਇਸ ਅਦਾਰੇ ਦਾ ਕਿਤੇ ਵੀ ਅਸੀਂ ਕੋਈ ਨੁਕਸਾਨ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹ ਅਦਾਰਾ ਸਾਡਾ ਹੈ, ਇਸ ਅਦਾਰੇ ਤੋਂ ਸਾਡੇ ਘਰ ਚੱਲਦੇ ਆ। ਪਰ ਮੈਨੇਜਮੈਂਟ ਤੇ ਜਿਹੜੀ ਸਰਕਾਰ ਹੈ, ਉਸ ਨੇ ਸਾਨੂੰ ਦੂਜੇ ਲੋਕ ਪਾਸੇ ਲੋਕਾਂ ਨਾਲ ਲੜਾਉਣ ਦੇ ਚੱਕਰ 'ਚ ਉਸ ਪਾਸੇ ਲਿਆ ਤੇ ਹੁਣ ਇੱਕ ਕੱਲ੍ਹ ਇੱਕ ਇਹਨਾਂ ਨੇ ਚਿੱਠੀ ਕੱਢੀ ਹੈ, ਐਸਮਾ ਤੱਕ ਲਾਗੂ ਕਰਨ ਜਾ ਰਹੇ ਹੈ। ਮੈਂ ਕਹਿਣਾ ਚਾਹੁੰਦਾ ਮੈਨੇਜਮੈਂਟ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਕਿ ਕਿਰਪਾ ਕਰਕੇ ਤੁਸੀਂ ਬਿਜਲੀ ਕਾਮਿਆਂ ਦੇ ਹਾਲਾਤ ਦੇਖੋ ਔਰ ਮੰਗਦੇ ਕੀ ਆ? ਅਸੀਂ ਆਪਣੇ ਹੱਕ ਮੰਗਦੇ ਆ, ਮੰਗਦੇ ਵੀ ਉਹ ਆ ਜੋ ਮੰਗਾਂ ਤੁਸੀਂ ਸਾਡੇ ਨਾਲ ਵਾਅਦਾ ਕਰਕੇ ਮੁੱਕਰ ਰਹੇ ਹੋ, ਮੰਨੀਆਂ ਮੰਗਾਂ ਨੇ ਉਹ। ਔਰ ਇਹਦੇ ਨਾਲ ਅਸੀਂ ਹੁਣ ਵਰਕ ਟੂ ਰੂਲ, ਜਿਵੇਂ ਕਿ ਤੁਹਾਨੂੰ ਸੈਕਟਰੀ ਸਾਹਿਬ ਨੇ ਦੱਸਿਆ, ਵਰਕ ਟੂ ਰੂਲ ਤੇ ਤੇ ਇੱਕ ਤਰੀਕ ਨੂੰ ਅਸੀਂ ਜਿਹੜਾ ਹੈ ਅੰਮ੍ਰਿਤਸਰ ਧਰਨੇ ਤੇ ਜਾ ਰਹੇ ਹਾਂ। ਉਹਦੇ ਵਿੱਚ ਸਾਡੇ ਰੈਗੂਲਰ ਕਰਮਚਾਰੀਆਂ ਤੋਂ ਇਲਾਵਾ ਪੈਨਸ਼ਨ ਐਸੋਸੀਏਸ਼ਨ ਤੇ ਪੈਨਸ਼ਨ ਯੂਨੀਅਨ ਜਿਹੜੀ ਸਾਡੇ ਸਾਥੀ ਰਿਟਾਇਰ ਹੋ ਚੁੱਕੇ ਨੇ, ਕਿਉਂਕਿ ਉਹਨਾਂ ਨੂੰ ਵੀ ਕੱਖ ਨਹੀਂ ਦਿੱਤਾ, ਉਹਨਾਂ ਦੇ ਬੜੇ ਬਕਾਏ ਲੰਮੇ ਸਿਰ ਤੋਂ ਲੰਮੇ ਤੋਂ ਲਮਕੇ ਪਏ ਆ, ਉਹ ਵੀ ਸਾਡਾ ਸਾਥ ਦੇ ਰਹੇ ਆ, ਕਿਉਂਕਿ ਬੱਚਾ ਬੱਚਾ ਜੋ ਬਿਜਲੀ ਬੋਰਡ ਦੇ ਨਾਲ ਸੰਬੰਧਿਤ ਆ, ਉਹ ਬੜਾ ਪੀੜਤ ਆ। ਔਰ ਇਹਦੇ ਨਾਲ ਨਾਲ ਸਾਡੀਆਂ ਲੰਮੇ ਸਮੇਂ ਤੋਂ, ਇੰਨੇ ਇੰਨੇ ਸਾਲਾਂ ਤੋਂ ਸਾਡੇ ਜਿਹੜੇ ਸਾਥੀ ਆਰਟੀਐਮ ਨੇ, ਉਹ ਗ੍ਰੇਡਾਂ ਤੇ ਨੌਕਰੀਆਂ ਕਰ ਰਹੇ ਨੇ, ਕੋਈ ਪ੍ਰਮੋਸ਼ਨ ਨਹੀਂ ਔਰ ਪੇਮੈਂਟ ਤੋਂ ਵਾਂਝੇ ਕਰਤੇ। ਉਹ ਸਾਰੀਆਂ ਕੈਟਾਗਰੀਆਂ ਨੂੰ ਦੇਤੇ ਆ, ਪੇਮੈਂਟ ਤੇ ਉਹ ਵਾਂਝੇ ਕਰਤੇ ਔਰ ਉਹ ਸਾਥੀਆਂ ਦੇ ਵਿੱਚ ਇੰਨਾ ਕੁ ਰੋਸ ਹੈ, ਉਹ ਅੱਜ ਕੁਝ ਵੀ ਕਰਨ ਮਰਨ ਲਈ ਤਿਆਰ ਨੇ। ਔਰ ਮੈਂ ਸਾਡੇ ਸਾਥੀਆਂ ਨੂੰ ਵੀ ਅਪੀਲ ਕਰਦਾ ਕਿ ਜੋ ਇਹ ਐਸਮਾ ਦਾ ਜਾਂ ਕੋਈ ਚਿੱਠੀ ਕੱਢੀ ਹੈ, ਜੋ ਸਾਨੂੰ ਇਸ ਚਿੱਠੀ ਰਾਹੀਂ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਸਾਡੇ ਸਾਥੀਆਂ ਨੂੰ ਅਪੀਲ ਹੈ ਸਾਡੇ ਸਮੁੱਚੇ ਜੁਆਇੰਟ ਫੋਰਮ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਸਮੁੱਚੀ ਲੀਡਰਸ਼ਿਪ ਵੱਲੋਂ ਕਿ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕਦਾ ਕੋਈ। ਤੁਸੀਂ ਨੌਂ ਤੋਂ ਪੰਜ, ਅੱਠ ਘੰਟੇ ਡਿਊਟੀ ਕਰਦੇ ਹੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਕਿਤੇ ਵੀ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਇਹ ਅਦਾਰਾ ਆਪਣਾ, ਇਹਦਾ ਕਿਤੇ ਕੋਈ ਨੁਕਸਾਨ ਨਹੀਂ ਕਰਨਾ ਔਰ ਤੁਹਾਡਾ ਕੋਈ ਨੁਕਸਾਨ ਹੋਣ ਨਹੀਂ ਦਿਆਂਗੇ। ਇਸ ਗੱਲ ਦਾ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਔਰ ਇਹਦੇ ਨਾਲ ਨਾਲ ਤਿੰਨ ਤਰੀਕ ਨੂੰ ਵਿਧਾਨ ਸਭਾ ਵੱਲ ਮਾਰਚ ਕਰਨਾ ਜਿਹੜਾ, ਉੱਥੇ ਵੀ ਸਾਡੇ ਜਿਹੜੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਜਾਣਗੇ, ਉਹਦੇ ਵਿੱਚ ਵੀ ਅਸੀਂ ਵੱਡੇ ਕਾਫਲਿਆਂ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਵੀ ਉੱਥੇ ਰੋਸ ਪ੍ਰੋਟੈਸਟ ਕਰਨਾ ਹੈ, ਕਿਉਂਕਿ ਬਹੁਤੀਆਂ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ। ਜਿੰਨੀਆਂ ਵਿੱਤ ਵਿਭਾਗ ਦੀਆਂ ਮੰਗਾਂ ਨੇ ਉਹ ਸਾਰੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ। ਔਰ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਦੋਂ ਸਰਕਾਰ ਕੁਛ ਸਾਡੇ ਤੋਂ ਕੱਟਣਾ ਚਾਹੁੰਦੀ ਹੈ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਕੁਛ ਕੱਟਦੀ ਹੈ, ਤਾਂ ਪਹਿਲਾਂ ਪਾਵਰਕਾਮ ਦੀ ਮੈਨੇਜਮੈਂਟ ਕੱਟ ਲੈਂਦੀ ਹੈ ਔਰ ਜਦੋਂ ਲਾਗੂ ਕਰਦੀ ਹੈ ਤਾਂ ਉਹ ਸਾਡੇ ਤੇ ਆ ਕੇ ਲਾਗੂ ਕਈ ਕਈ ਸਾਲਾਂ ਬਾਅਦ ਹੁੰਦਾ ਹੈ। ਜਿਵੇਂ ਕਿ ਸਾਡੇ ਭੱਤੇ ਸੀਗੇ, ਇੱਕੀ ਤੋਂ ਉਹਨਾਂ ਨੇ ਬਹਾਲ ਕੀਤੇ ਤੇ ਸਾਨੂੰ ਦਿੱਤੇ ਆ ਚੌਵੀ ਚ ਆ ਕੇ।
ਅਸੀਂ ਪਿਛਲਾ ਏਰੀਅਰ ਮੰਗਿਆ ਤਾਂ ਉਹ ਸਾਡਾ ਖੂਹ ਖਾਤੇ ਪਾਤਾ। ਔਰ ਮੈਂ ਮੈਨੇਜਮੈਂਟ ਨੂੰ ਤੇ ਸਰਕਾਰ ਨੂੰ ਅਪੀਲ ਕਰਦਾ ਕਿ ਸਾਡਾ ਇੱਕ ਇੱਕ ਪੈਸਾ ਜੋ ਤੁਹਾਡੇ ਤੋਂ ਲੈਣਾ ਅਸੀਂ ਨੇ, ਉਹ ਸਾਡਾ ਜਾਰੀ ਕੀਤਾ ਜਾਵੇ। ਔਰ ਇਹਦੇ ਨਾਲ ਨਾਲ ਜੋ ਮੈਨੇਜਮੈਂਟ ਵੱਲੋਂ ਸਾਨੂੰ ਹੁਣ ਪੁੱਛਿਆ ਜਾ ਰਿਹਾ ਹੈ ਕਿ ਤੁਹਾਡਾ ਕਰਨਾ ਕੀ ਹੈ, ਤੁਸੀਂ ਗੱਲਬਾਤ ਕਿਵੇਂ ਕਰੋਗੇ, ਉਹਦੇ 'ਚ ਸਿੱਧੇ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਅਸੀਂ, ਕਿਉਂਕਿ ਸਾਡੀ ਸਵੇਰੇ ਮੀਟਿੰਗ ਹੋਈ ਹੈ ਸਾਰੀ ਸਟੇਟ ਲੀਡਰਸ਼ਿਪ ਦੀ, ਅਸੀਂ ਕਹਿਣਾ ਚਾਹੁੰਦੇ ਹਾਂ ਮੈਨੇਜਮੈਂਟ ਨੂੰ ਕਿ ਤੁਸੀਂ ਜੇ ਸਾਡੇ ਨਾਲ ਕੁਝ ਕਰਨਾ ਹੈ, ਕੋਈ ਮੀਟਿੰਗ ਕਰਨੀ ਹੈ, ਕੋਈ ਗੱਲਬਾਤ ਕਰਨੀ ਹੈ, ਅਸੀਂ ਗੱਲਬਾਤ ਤੋਂ ਨਹੀਂ ਭੱਜਦੇ, ਪਰ ਜੋ ਸੰਘਰਸ਼ ਹੈ ਸਾਡਾ ਉਦੋਂ ਤੱਕ ਜਾਰੀ ਰਹੂਗਾ ਜਦ ਤੱਕ ਸਾਨੂੰ ਤੁਸੀਂ ਕੁਝ ਦਿੰਦੇ ਨਹੀਂ, ਜੋ ਮੰਨੀਆਂ ਮੰਗਾਂ ਨੇ ਉਹਨਾਂ ਦੇ ਬਕਾਇਦਾ ਸਰਕੂਲਰ ਕਰਕੇ ਲਾਗੂ ਨਹੀਂ ਕਰਦੇ, ਉਦੋਂ ਤੱਕ ਇਹ ਸੰਘਰਸ਼ ਹੈ ਜਾਰੀ ਰਹੂਗਾ, ਬੇਸ਼ੱਕ ਉਹਦਾ ਸਾਨੂੰ ਕੋਈ ਵੀ ਖਮਿਆਜਾ ਭੁਗਤਣਾ ਪਵੇ। ਔਰ ਮੈਨੇਜਮੈਂਟ ਮਤ ਮਤ ਸੋਚੇ ਕਿ ਚਿੱਠੀਆਂ ਜਿਹੜੀਆਂ ਤੁਸੀਂ ਕੱਢੀਆਂ ਨੇ, ਇਹਦੇ ਤੋਂ ਅਸੀਂ ਕੋਈ ਵੀ ਬਿਜਲੀ ਕਾਮਾ ਡਰੂਗਾ ਜਾਂ ਉਹਦਾ ਕੋਈ ਨੁਕਸਾਨ ਹੋਣ ਤੋਂ ਡਰੂਗਾ, ਕਿਉਂਕਿ ਸਮੁੱਚੇ ਪੰਜਾਬ ਦੇ ਵਿੱਚ ਅੱਸੀ ਤੋਂ ਵੱਧ ਪਰਸੈਂਟ ਲੋਕ ਜਿਹੜੇ ਹੈਗੇ ਆ ਉਹ ਇਸ ਸੰਘਰਸ਼ ਦੇ ਵਿੱਚ ਸ਼ਾਮਲ ਨੇ। ਔਰ ਸਮੂਹ ਲੋਕ ਜਦੋਂ ਤੁਹਾਡੇ ਤੋਂ ਕੋਈ ਮੰਗ ਕਰਦੇ ਆ, ਔਰ ਤੁਹਾਡਾ ਫਰਜ਼ ਬਣਦਾ, ਤੁਸੀਂ ਸਾਡੇ ਅਦਾਰੇ ਦੇ ਮੁਖੀ ਹੋ, ਕਿ ਤੁਸੀਂ ਉਹਨਾਂ ਦੀ ਮੰਗ ਤੇ ਗੌਰ ਕਰੋ ਤੇ ਉਹ ਮੰਗਾਂ ਨੂੰ ਲਾਗੂ ਕਰੋ। ਨਾਲ ਜਿਹੜੇ ਸਾਡੇ ਸਾਥੀ ਸੀਗੇ ਤਲਵੰਡੀ ਸਾਬੋ, ਜਿਹੜੀ ਉੱਥੋਂ ਦੀ ਸ਼੍ਰੀਮਤੀ ਐਮਐਲਏ ਹੈਗੇ ਨੇ ਬਲਜਿੰਦਰ ਕੌਰ ਜੀ, ਉਹਨਾਂ ਦੇ ਜਿਹੜੇ ਪੀਏ ਨੇ ਕੁਲਦੀਪ ਸਿੰਘ ਜੀ, ਉਹਨਾਂ ਨੇ ਇੱਕ ਫੀਡਰ ਫਾਲਟ ਹੋਇਆ ਉੱਥੇ, ਔਰ ਵਰਕ ਟੂ ਰੂਲ ਦੇ ਤਹਿਤ ਅਸੀਂ ਪੰਜ ਵਜੇ ਤੋਂ ਬਾਅਦ ਕੋਈ ਵੀ ਸਾਡਾ ਸਾਥੀ ਫੋਨ ਨਹੀਂ ਚੁੱਕਦਾ, ਕਿਉਂਕਿ ਅਸੀਂ ਆਪਣੀ ਨੌਂ ਤੋਂ ਪੰਜ ਡਿਊਟੀ ਕਰਦੇ ਹਾਂ। ਤੇ ਉੱਥੋਂ ਦੇ ਜੇਈ ਨੂੰ ਫੋਨ ਆਇਆ ਉਹਨਾਂ ਦਾ ਤੇ ਉਹਨੇ ਦੱਸਿਆ ਕਿ ਸਰ ਮੈਂ ਕੀ ਕਰ ਸਕਦਾ, ਅਸੀਂ ਸਾਰੇ ਵਰਕ ਟੂ ਰੂਲ ਤੇ ਹਾਂ, ਮੇਰੇ ਲਈ ਕੋਈ ਸਟਾਫ ਨਹੀਂ। ਉਹਨੇ ਬੜੀ ਵਧੀਆ ਤਰੀਕੇ ਦੇ ਨਾਲ ਇੱਜ਼ਤ ਵਾਲੇ ਸ਼ਬਦ ਵਰਤ ਕੇ ਉਹਨਾਂ ਨਾਲ ਗੱਲਬਾਤ ਕੀਤੀ, ਪਰ ਇਸ ਦੇ ਬਾਵਜੂਦ ਉਹ ਜਿਹੜਾ ਫੀਡਰ ਸੀਗਾ ਰਾਤ ਨੂੰ ਐਸਡੀਓ ਸਾਹਿਬ ਨੇ ਸਟੈਂਡ ਕਰਾਇਆ ਤੇ ਉਸ ਤੋਂ ਬਾਅਦ ਅਗਲੇ ਦਿਨ ਉਹਨਾਂ ਨੂੰ ਉੱਥੇ ਐਮਐਲਏ ਸਾਹਿਬ ਦੀ ਕੋਠੀ ਸੱਦਿਆ ਗਿਆ। ਚਾਰ ਵਜੇ ਉੱਥੇ ਪਹੁੰਚੇ ਤੇ ਪਹੁੰਚਣ ਤੇ ਉੱਥੇ ਉਹਨੂੰ ਜਲੀਲ ਕੀਤਾ ਗਿਆ। ਇੱਥੋਂ ਤੱਕ ਕਿਹਾ ਗਿਆ, ਇਹ ਸ਼ਬਦ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੇ ਰੁਤਬਿਆਂ ਤੇ ਰਹਿ ਕੇ ਕਿਸੇ ਨੂੰ ਸ਼ੋਭਾ ਦਿੰਦੇ ਆ, ਕਿ ਤੇਰੇ ਜੁੱਤੀਆਂ ਮਾਰ-ਮਾਰ ਕੇ ਤੇਰੇ ਸਿਰ ਤੋਂ ਵਾਲ ਉਤਾਰ ਦਿਆਂਗੇ ਔਰ ਤੈਨੂੰ ਬਦਲੀ ਕਰਾ ਕੇ ਵੀ ਇੱਥੋਂ ਭੱਜਣ ਨਹੀਂ ਦਿਆਂਗੇ। ਇਹ ਮਤ ਸੋਚੇ ਸਰਕਾਰ ਔਰ ਜਿਹੜੇ ਇਹਨਾਂ ਦੇ ਇਹੋ ਜਿਹੇ ਕਾਰਕੁਨ ਨੇ ਕਿ ਇਹ ਜਿਹੀ ਕੋਈ ਗਲਤੀ ਹੈ ਜਿਹੜੀ ਤੁਸੀਂ ਸਾਡੇ ਨਾਲ ਮਿਸਬਿਹੇਵ ਕਰੋਗੇ, ਅਸੀਂ ਬਰਦਾਸ਼ਤ ਕਰਾਂਗੇ। ਔਰ ਸਮੁੱਚੇ ਪੰਜਾਬ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਹੈ ਉਹਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਅਸੀਂ ਵਾਰਨਿੰਗ ਵੀ ਦਿੰਦੇ ਹਾਂ ਕਿ ਇਸ ਤੋਂ ਬਾਅਦ ਜੇ ਸਾਡੇ ਕਿਸੇ ਸਾਥੀ ਨਾਲ ਅਜਿਹੀ ਕੋਈ ਘਟਨਾ ਵਾਪਰੀ, ਉਹਦਾ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ।
ਕਿਰਪਾਲ ਸਿੰਘ ਜੀ, ਅੱਜ ਜਿਹੜੀ ਚੀਜ਼ ਸੀ ਕਿਸ ਰਿਗਾਰਡਿੰਗ ਇਹਦੀ ਯੂਨੀਅਨ ਜਿਹੜੀ ਯੂਨੀਅਨ ਹੈ ਤੁਹਾਡੀ?
ਸਰ, ਅਸੀਂ ਜਿਹੜੇ ਸੀ ਮੈਂ ਜੁਆਇੰਟ ਫਾਈਵ ਦੇ ਨਾਲ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਬਿਹਾਫ ਤੇ ਅਸੀਂ ਮੀਡੀਆ ਤੇ Press conference ਰੱਖੀ।
ਜੀ ਹੂੰ ਜੀ, ਸੋ ਕਿਸ ਰਿਗਾਰਡਿੰਗ ਹੋ ਕੀ ਏਜੰਡੇ ਦੇ ਵਿੱਚ?
ਸਰ, ਅਸੀਂ ਅਹ, ਪਿਛਲੀ ਇਕੱਤੀ ਜਿਹੜੀ ਜੁਲਾਈ ਹੈ ਲੰਘੀ ਸੀ, ਸਾਡੀ ਪਾਵਰ ਮਿਨਿਸਟਰ ਨਾਲ ਮੀਟਿੰਗ ਹੋਈ ਸੀ ਤੇ ਉਹਦੇ ਚ ਸਾਡੀਆਂ ਕੁਛ ਕੁ ਬਿਜਲੀ ਮੁਲਾਜ਼ਮਾਂ ਦੇ ਬਹੁਤ ਅਹਿਮ ਮੰਗਾਂ ਸਾਡੇ ਜਿਹੜੇ ਸਹਿਮਤੀ ਹੋਈ ਸੀ ਉਹਨਾਂ ਨਾਲ। ਪਰ ਉਹਨਾਂ ਨੇ ਸਾਡਾ ਪ੍ਰੋਮਿਸ ਕੀਤਾ ਸੀਗਾ ਵੀ ਪੰਦਰਾਂ ਅਗਸਤ ਤੱਕ ਅਸੀਂ ਜਿਹੜੀ ਉਹ ਸਹਿਮਤੀ ਲਾਗੂ ਕਰਕੇ ਸੀਐਮ ਸਾਹਿਬ ਤੋਂ ਐਲਾਨ ਕਰਾਂਗੇ।
ਪਰੰਤੂ ਸਾਡੀ ਜਿਹੜੀ ਉਹ ਸਹਿਮਤੀਆਂ ਬਣੀਆਂ ਸੀ, ਉਹ ਲਾਗੂ ਨਹੀਂ ਹੋਈਆਂ, ਜਿਹਨਾਂ ਸਾਡੇ ਪ੍ਰਮੁੱਖ ਮੰਗ ਸੀ ਵੀ ਜਿਹੜੇ ਸਾਡੇ ਸਾਥੀ ਲਾਈਨ ਤੇ ਕੰਮ ਕਰਦੇ ਨੇ, ਖਾਸ ਕਰਕੇ ਜਾਂ ਡਿਊਟੀ ਦੌਰਾਨ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਇੱਕ ਕਰੋੜ ਦੀ ਜਿਹੜੀ ਮੁਆਵਜ਼ਾ ਰਾਸ਼ੀ ਹੈ ਉਹ ਦਿੱਤੀ ਜਾਵੇ। ਤੇ ਇਹਦੇ ਤੇ ਉਹਨਾਂ ਨੇ ਸਹਿਮਤੀ ਦਿੱਤੀ ਸੀ ਵੀ ਅਸੀਂ ਉਹ ਛੇਤੀ ਤੋਂ ਛੇਤੀ। ਇਸ ਤੋਂ ਇਲਾਵਾ ਵੀ ਜੇ ਐਕਸੀਡੈਂਟ ਕੇਸ ਦੇ ਵਿੱਚ ਸਾਡੇ ਸਾਥੀਆਂ ਨੂੰ ਤੁਰੰਤ ਹੈ ਜਿਹੜੀ ਉਹ ਕੈਸ਼ਲੈਸ ਮੈਡੀਕਲ ਫੈਸਿਲਿਟੀ ਮੁਹੱਈਆ ਕਰਾਉਣ ਦੀ ਸਹਿਮਤੀ ਬਣੀ ਸੀਗੀ। ਤੇ ਇੱਕ ਜਿਹੜੇ ਸਾਡੇ ਸਾਥੀਆਂ ਤੇ ਬਾਈ ਨੇਮ ਜਿਹੜੀ ਉਹ ਐਫ ਆਈ ਆਰ ਦਰਜ ਕਰ ਦਿੱਤੀ ਜਾਂਦੀ ਹੈ ਪੁਲਿਸ ਵੱਲੋਂ ਮੌਕੇ ਤੇ ਹੀ, ਵੀ ਉਹਦਾ ਵੀ ਅਸੀਂ ਵਿਰੋਧ ਕੀਤਾ ਸੀ ਵੀ ਇਹ ਵੀ ਜਿਹੜੀ ਪ੍ਰਥਾ ਹੈ ਬੰਦ ਕੀਤੀ ਜਾਵੇ। ਕੋਈ ਮੰਗਾਂ ਤੇ ਸਾਡੀ ਸਹਿਮਤੀ ਬਣੀ ਸੀ, ਪਰੰਤੂ ਮੈਨੇਜਮੈਂਟ ਤੇ ਸਰਕਾਰ ਹੈ ਜਿਹੜੀ ਇਹ ਮੰਗਾਂ ਜਿਹੜੀਆਂ ਸਾਡੀਆਂ ਮੰਨੀਆਂ ਸੀ, ਸਹਿਮਤੀਆਂ ਹੋਰ ਵੀ ਹੋਈਆਂ ਸਾਡੀਆਂ, ਉਹ ਲਾਗੂ ਕਰਨ ਤੋਂ ਲਗਾਤਾਰ ਮੁਨਕਰ ਹੈ। ਇਸ ਕਰਕੇ ਜਿਹੜੇ ਸਾਡੇ ਅਹ, ਬਿਜਲੀ ਕਾਮੇ ਨੇ ਉਹ ਸੰਘਰਸ਼ ਦੇ ਰਾਹ ਤੇ ਨੇ। ਸੰਘਰਸ਼ ਦੇ ਪਹਿਲੇ ਪੜਾਅ 'ਚ ਅਸੀਂ ਇੱਕੀ ਤਰੀਕ ਤੋਂ ਵਰਕ ਟੂ ਰੂਲ ਲਾਗੂ ਕਰ ਰਹੇ ਹਾਂ। ਮੀਨਸ ਸਾਡੇ ਸਾਥੀ ਜਿਹੜੀ ਆਪਦੀ ਸਿਰਫ ਬਣਦੀ ਡਿਊਟੀ ਹੈ ਉਹ ਹੀ ਕਰ ਰਹੇ ਨੇ, ਕਿਉਂਕਿ ਫੀਲਡ 'ਚ ਪਹਿਲਾਂ ਹੀ ਸਿਰਫ ਸਾਡੀ ਜਿਹੜੀ ਵੈਕੈਂਸੀਆਂ ਇੰਨੀਆਂ ਜ਼ਿਆਦਾ ਖਾਲੀ ਨੇ, ਨਵੀਂ ਭਰਤੀ ਦੀ ਅਸੀਂ ਲੰਬੇ ਸਮੇਂ ਤੋਂ ਮੰਗ ਕਰ ਰਹੇ ਹਾਂ। ਤਾਂ ਕਰਕੇ ਤੇਤੀ ਪਰਸੈਂਟ ਸਟਾਫ ਨਾਲ ਜਦੋਂ ਕੰਮ ਚੱਲ ਰਿਹਾ ਤਾਂ ਉਹ ਅੱਠ ਘੰਟੇ ਡਿਊਟੀ ਕਰ ਰਹੇ ਨੇ। ਸਪਲਾਈ ਸੰਬੰਧੀ ਵੀ ਪਰੇਸ਼ਾਨੀ ਆ ਰਹੀ ਹੈ, ਪਰੰਤੂ ਹਲੇ ਵੀ ਜਿਹੜੀ ਸਰਕਾਰ ਹੈ, ਮੈਨੇਜਮੈਂਟ ਹੈ, ਉਹ ਸਾਡੀ ਕੋਈ ਸੁਣਵਾਈ ਕਰਨ ਨੂੰ ਤਿਆਰ ਨਹੀਂ। ਸੰਘਰਸ਼ ਦੇ ਅਗਲੇ ਪੜਾਅ ਦੇ ਤੌਰ ਤੇ ਅਸੀਂ ਇੱਕ ਸਤੰਬਰ ਨੂੰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੀ ਰਿਹਾਇਸ਼ ਅੱਗੇ ਅੰਮ੍ਰਿਤਸਰ ਅਸੀਂ ਅਹ, ਸੂਬਾ ਪੱਧਰੀ ਬਹੁਤ ਵੱਡਾ ਧਰਨਾ ਲਾਵਾਂਗੇ ਤੇ ਉੱਥੇ ਝੰਡਾ ਮਾਰਚ ਵੀ ਕਰਨਾ ਹੈ। ਉਸ ਤੋਂ ਬਾਅਦ ਅਸੀਂ ਦਸ, ਗਿਆਰਾਂ ਤੇ ਬਾਰਾਂ ਸਤੰਬਰ ਨੂੰ ਸਮੂਹ ਜਿਹੜੇ ਬਿਜਲੀ ਕਾਮੇ ਨੇ ਉਹ ਇਹਨਾਂ ਮੰਗਾਂ ਨੂੰ ਲੈ ਕੇ ਮਾਸ ਕੈਜੂਅਲ ਲੀਵ ਤੇ ਜਾਣਗੇ। ਸਾਡੀ ਤਾਂ ਪ੍ਰੈਸ ਦੇ ਮਾਧਿਅਮ ਰਾਹੀਂ ਹੀ ਬੇਨਤੀ ਹੈ ਕਿ ਸਾਡੀਆਂ ਜਿਹੜੀਆਂ, ਕਿਉਂਕਿ ਇਹ ਬੜਾ ਸੰਬੰਧ- ਸੰਵੇਦਨਸ਼ੀਲ ਅਦਾਰਾ ਜਿਹੜਾ ਇਹ ਇੱਕ ਬੜਾ ਐਨਰਜੀ ਸੈਕਟਰ, ਕੋਰ ਸੈਕਟਰ ਹੈ ਸਾਡਾ, ਲੋਕਾਂ ਦੇ, ਆਮ ਲੋਕਾਂ ਦੀ ਇਹਦੇ ਨਾਲ ਬੜੀਆਂ ਜ਼ਰੂਰਤਾਂ ਜੁੜੀਆਂ ਹੋਈਆਂ। ਸੋ ਸਾਡੀ ਤਾਂ ਇਹੀ ਹੈ ਵੀ ਜੇ ਉਹ ਸਾਡੀਆਂ ਜਿਹੜੀਆਂ ਹੋਈਆਂ ਸਮਝੌਤੇ ਉਹ ਲਾਗੂ ਕਰ ਦੇਣ, ਤਾਂ ਜੋ ਕਾਮੇ ਸਾਡੇ ਜਿਹੜਾ ਸੰਘਰਸ਼ ਦਾ ਰਾਹ ਛੱਡ ਕੇ ਉਹ ਆਪਦੀ ਜਿਹੜੀ ਬਣਦੀ ਡਿਊਟੀ ਆ ਪ੍ਰੋਪਰ ਉਹਨਾਂ ਨੂੰ ਜਿਹੜੇ ਬਣਦੇ ਉਹਨਾਂ ਦੇ ਹੱਕ ਦਿੱਤੇ ਜਾਣ, ਤਾਂ ਕਿ ਉਹ ਆਪਦੀ ਜਿਹੜੀ ਡਿਊਟੀ ਆ ਉਹ ਕਰਨ ਤੇ ਨਵੀਂ ਭਰਤੀ ਕੀਤੀ ਜਾਵੇ, ਤਾਂ ਜੋ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕੇ ਤੇ ਇਹਦੇ ਨਾਲ ਹੈ ਜਿਹੜੀ ਡਿਊਟੀ ਦਾ ਜਿਹੜਾ ਬੋਝ ਹੈ ਉਹ ਸਹੀ ਤਰੀਕੇ ਨਾਲ ਡਿਸਟ੍ਰੀਬਿਊਟ ਹੋ ਸਕੇ, ਸਹੀ ਤਰੀਕੇ ਨਾਲ ਲੋਕਾਂ ਨੂੰ ਇਹ ਸੇਵਾ ਮੁਹੱਈਆ ਕਰਾਈ ਜਾ ਸਕੇ।
ਮੈਨੇਜਮੈਂਟ ਨਾਲ ਕੋਈ ਗੱਲਬਾਤ ਹੋਈ? ਕਿਉਂਕਿ ਲਗਾਤਾਰ ਮੈਨੇਜਮੈਂਟ ਵੀ ਜਿਹੜੇ ਹੈਗਾ ਵਿਵਾਦਾਂ ਚ ਰਹਿੰਦੀ ਹੈ।
ਇਹਨਾਂ ਦਿਨਾਂ ਤੋਂ ਤੁਸੀਂ ਮਾਸ ਕੈਜੂਅਲ ਲੀਵ ਦੀ ਗੱਲ ਕਰ ਰਹੇ ਹੋ, ਕੋਈ ਮੈਨੇਜਮੈਂਟ ਨਾਲ ਗੱਲਬਾਤ ਹੋਈ ਉਹਨਾਂ ਤੋਂ?
ਨਹੀਂ, ਹਜੇ ਤੱਕ ਅਹ, ਉਹਨਾਂ ਨੇ ਸਿਰਫ ਸਾਨੂੰ ਇਹ ਪੁੱਛਿਆ ਤੁਸੀਂ ਕਿਸ ਲੈਵਲ ਦੀ ਤੁਸੀਂ ਗੱਲਬਾਤ ਕਰਨੀ ਚਾਹੁੰਦੇ ਹੋ। ਇਸ ਲਈ ਵੀ ਸਾਡੇ ਨਾਲ ਕਮਿਟਮੈਂਟ ਜਿਹੜੀ ਹੈ ਉਹ ਬਿਜਲੀ ਮੰਤਰੀ ਸਾਹਿਬ ਨੇ ਕੀਤੀ ਸੀਗੀ ਤੇ ਘੱਟੋ ਘੱਟ ਉਹ ਤਾਂ ਸਾਡੇ ਨਾਲ ਜ਼ਰੂਰ ਗੱਲ ਕਰਨ ਇਸ ਵਿਸ਼ੇ ਤੇ।
ਸਰ, ਕੈਜੂਅਲ ਲੀਵ ਜਿਵੇਂ ਮਾਸ ਕੈਜੂਅਲ ਲੀਵ ਥੋੜੀ ਜਿਹੀ ਬਰੀਫ ਕਰ ਦੋਗੇ ਕੀ ਕੀ ਹੈ, ਹੁੰਦੀ ਕੀ ਹੈ?
ਇਹਦਾ ਮਤਲਬ ਇਹ ਹੈ ਵੀ ਸਾਡੇ ਜਿਹੜੇ ਜਿੰਨੇ ਵੀ ਸਾਡੇ ਸਾਥੀ ਨੇ ਉਹ ਉਹ ਤਿੰਨ ਦਿਨਾਂ ਵਾਸਤੇ ਉਹ ਛੁੱਟੀ ਤੇ ਜਾਣਗੇ, ਆਪਦਾ ਕੰਮ ਕਾਰ ਛੱਡ ਕੇ ਕੈਜੂਅਲ ਲੀਵ ਭਰ ਕੇ ਉਹ।
ਪੰਜਾਬ 'ਚ ਕਿੰਨੇ ਕੁ ਨੇ?
ਪੂਰੇ ਪੰਜਾਬ 'ਚ? ਪੂਰੇ ਪੰਜਾਬ 'ਚ?
ਬਿਲਕੁਲ ਜੀ।
ਕਿੰਨੇ ਕੁ ਮੁਲਾਜ਼ਮ ਨੇ ਤੁਹਾਡੇ? ਪੰਜਾਬ 'ਚ ਕਿੰਨੇ ਕੁ ਮੁਲਾਜ਼ਮ ਨੇ ਜੋ?
ਮਾਸ ਕੈਜੂਅਲ ਲੀਵ ਤੇ ਸਰ ਜਿਹੜੀ ਸਾਡੀ ਅਹ, ਜਥੇਬੰਦੀਆਂ ਨੇ ਇਹ ਘੱਟੋ ਘੱਟ ਸਤਾਈ ਹਜ਼ਾਰ ਮੁਲਾਜ਼ਮ ਦੇ ਲਗਭਗ ਕਰੀਬ ਕਵਰ ਕਰਦੀਆਂ ਨੇ ਤੇ ਜੋ ਬਿਜਲੀ ਬੋਰਡ ਦੀ ਕੁੱਲ ਅੱਸੀ ਪਰਸੈਂਟ ਦੇ ਤੋਂ ਵੀ ਜ਼ਿਆਦਾ ਐਕਚੁਅਲੀ ਜਿਹੜੀ ਹੈਗੀ ਆ ਸਟਰੈਂਥ ਉਹਨੂੰ ਕਵਰ ਕਰਦੀ ਹੈ।
ਜੀ।